ਖਬਰ ਲੈਣਾ ਫਰੀਦਕੋਟ ਤੋਂ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਦੇ ਆਗੂ ਸ਼ਰਨਜੀਤ ਸਿੰਘ ਸਰਾਂ ਨੇ ਜੁਬਲੀ ਸਿਨੇਮਾ ਚੌਂਕ ਵਿਖੇ ਸਿੱਖ ਕੌਮ ਦੀ ਚੜ੍ਹਦੀ ਕਲਾ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਚੜ੍ਹਦੀ ਕਲਾ ਦੇ ਜੈਕਾਰੇ ਲਾ ਕੇ ਮਨਾਇਆ ਸ਼ਹੀਦੀ ਦਿਹਾੜਾ। ਦੇਖੋ ਪੂਰੀ ਖਬਰ।
ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਭਗਵੰਤ ਮਾਨ ਵੱਲੋਂ ਜਿਹੜਾ ਮਾਤਮੀ ਬਿਗਲ ਵਜਾਉਣ ਦਾ ਜਿਹੜਾ ਉਹ ਐਲਾਨ ਕੀਤਾ ਗਿਆ ਸੀ, ਭਾਵੇਂ ਉਹ ਐਲਾਨ ਉਹਨੇ ਵਾਪਸ ਲੈ ਲਿਆ, ਪਰ ਸੰਗਤ ਦਾ ਰੋਸ ਸੀ ਤਾਂ ਉਹਨੇ ਐਲਾਨ ਵਾਪਸ ਲਿਆ। ਮੈਂ ਮੂਰਖ ਮੰਨਦਾ ਇਹੋ ਜਿਹੇ ਭਗਵੰਤ ਮਾਨ ਨੂੰ, ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਬਣ ਗਿਆ, ਪਰ ਉਹਨੂੰ ਜਿਹੜੇ ਸਲਾਹਕਾਰ ਆ ਉਹਦੇ ਦਿੱਲੀ ਦੇ ਲਾਏ ਹੋਏ ਆ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਸਿੱਖ ਕੌਮ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਆ, ਨਗਾੜੇ ਵੱਜਦੇ ਆ, ਜਾਂ ਵੀਰ ਰਸੀ ਵਾਰਾਂ ਗਾਈਆਂ ਜਾਂਦੀਆਂ, ਜਾਂ ਮਾਤਮੀ ਬਿਗਲ ਵਜਾਇਆ ਜਾਂਦਾ। ਸੋ ਮਾਤਮੀ ਬਿਗਲ ਇੱਕ ਬਹਾਦਰ ਸ਼ਾਹ ਨੇ ਜਿਹੜਾ ਇੱਕ ਸੰਦੇਸ਼ ਭੇਜਿਆ ਸੀ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਗੁਰੂ ਸਾਹਿਬ ਨੂੰ ਮਾਤਮ ਦਾ ਸੰਦੇਸ਼ ਭੇਜਿਆ ਸੀ, ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਤੇ ਇਹ ਹੁਣ ਬਹਾਦਰ ਸ਼ਾਹ ਬਣਨ ਦੀਆਂ ਜਿਹੜੀਆਂ ਤਕਰੀਰਾਂ ਕਰ ਰਹੇ ਆ, ਇਹ ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੋਝੀ ਚਾਲ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿੰਦੇ ਸੀਗੇ ਕਿ ਇਹ ਸਾਡੀ ਤੜ ਚੈੱਕ ਕਰਦੇ ਆ, ਇਹ ਤੜ ਚੈੱਕ ਕਰਨ ਵਾਲਾ ਹਿਸਾਬ ਲਾ ਲਓ ਤੁਸੀਂ, ਕਿਉਂਕਿ ਇਹਨਾਂ ਨੇ ਪਹਿਲਾਂ ਪੁੱਠਾ ਕੋਝੀ ਚਾਲ ਚੱਲਣੀ ਹੁੰਦੀ ਆ, ਮੀਡੀਆ ਤੇ, ਸੋਸ਼ਲ ਮੀਡੀਆ ਤੇ ਐਲਾਨ ਕਰਨਾ ਹੁੰਦਾ, ਫੇਰ ਐਲਾਨ ਕਰਨ ਤੋਂ ਬਾਅਦ ਨਾਲ ਦੀ ਨਾਲ ਸੰਗਤ ਦਾ ਰੋਸ ਹੁੰਦਾ, ਨਾਲ ਦੀ ਨਾਲ ਇਹ ਐਲਾਨ ਵਾਪਸ ਲੈਂਦੇ ਆ। ਇਹ ਸਿਰਫ ਤੇ ਸਿਰਫ ਇਹੀ ਚੈੱਕ ਕਰਦੇ ਆ ਕਿ ਕੌਣ ਬੋਲਦਾ, ਕੌਣ ਨਹੀਂ ਬੋਲਦਾ, ਸਿੱਖ ਕੌਮ ਜਿਹੜੀ ਆ ਬੋਲਦੀ ਆ ਕਿ ਨਹੀਂ ਬੋਲਦੀ। ਸੋ ਅੱਜ 27 ਤਰੀਕ ਨੂੰ ਇਹਨੇ ਐਲਾਨ ਕੀਤਾ ਸੀ ਮਾਤਮੀ ਬਿਗਲ ਵਜਾਉਣ ਦਾ। ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਉਸੇ ਦਿਨ ਜਿਹੜਾ ਪ੍ਰੋਗਰਾਮ ਉਲੀਕ ਲਿਆ ਸੀ ਕਿ 27 ਤਰੀਕ ਨੂੰ ਉਸੇ ਟਾਈਮ ਅਸੀਂ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਵਾਂਗੇ। ਸੋ ਅੱਜ ਅਸੀਂ 27 ਤਰੀਕ ਨੂੰ ਇੱਥੇ ਜੁਬਲੀ ਚੌਂਕ ਦੇ ਵਿੱਚ ਚੜ੍ਹਦੀ ਕਲਾ ਦੇ ਜਿਹੜੇ ਆ ਉਹ ਜੈਕਾਰੇ ਲਾਏ ਆ, ਕੌਮ ਦੀ ਚੜ੍ਹਦੀ ਕਲਾ ਦੇ, ਸਿੱਖ ਰਾਜ ਦੀ ਚੜ੍ਹਦੀ ਕਲਾ ਦੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਚੜ੍ਹਦੀ ਕਲਾ ਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਆ ਸ਼ਹੀਦੀ ਦੇਣ ਨੂੰ, ਕੌਮ ਦੀ ਚੜ੍ਹਦੀ ਕਲਾ ਨੂੰ। ਸੋ ਇਸੇ ਤਰ੍ਹਾਂ ਗਾਂਹ ਤੋਂ ਵੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਰਵਾਂਗੇ, ਚੜ੍ਹਦੀ ਕਲਾ ਦੀ ਹੀ ਗੱਲ ਕਰਾਂਗੇ, ਕਿਉਂਕਿ ਗੁਰੂ ਸਾਹਿਬ ਨੇ ਆਪਦਾ ਪਰਿਵਾਰ ਵਾਰਿਆ। ਗੁਰੂ ਸਾਹਿਬ ਦੇ ਕਹੇ ਹੋਏ ਫਲਸਫੇ ਤੇ ਚੱਲਾਂਗੇ। ਗੁਰੂ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਸੀ ਕਿ ਮੈਂ ਆਪਦਾ ਪਰਿਵਾਰ ਵਾਰਤਾ, ਪਰ ਫਿਰ ਵੀ ਮੈਂ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਸੋ ਆਪਣਾ ਵੀ ਕੋਈ ਫਰਜ਼ ਬਣਦਾ। ਇੱਕ ਬੇਨਤੀ ਛੋਟੀ ਜਿਹੀ ਹੋਰ ਆ ਕਿ ਆਪਾਂ ਸ਼ਹੀਦੀ ਦਿਹਾੜਿਆਂ ਤੇ ਇਕੱਠੇ ਹੁੰਨੇ ਆ, ਇਕੱਤਰ ਹੁੰਨੇ ਆ, ਆਪਾਂ ਹੋਰ ਜਿਹੜੇ ਬਰਸੀਆਂ ਤੇ ਵੀ ਇਕੱਠੇ ਹੁੰਨੇ ਆ, ਪਰ ਆਪਾਂ ਦੀਪ ਸਿੱਧੂ ਚਲਾ ਗਿਆ, ਉਹਦੇ ਵੀ ਜਿਹੜਾ ਜਦੋਂ ਪ੍ਰੋਗਰਾਮ ਕੀਤਾ ਗਿਆ, ਭੋਗ ਪਾਇਆ ਗਿਆ, ਉੱਥੇ ਵੀ ਆਪਾਂ ਅਰਦਾਸ ਸਮਾਗਮ ਤੇ ਇਕੱਠੇ ਹੋਏ।
ਪਰ ਕਿਤੇ ਨਾ ਕਿਤੇ ਇੱਕ ਬੇਨਤੀ ਹੈ, ਇੱਕ ਥੋੜ੍ਹੀ ਜਿਹੀ ਬੇਨਤੀ ਰੜਕਦੀ ਆ ਕਿ ਆਪਾਂ ਬੰਦੀ ਸਿੰਘਾਂ ਲਈ ਵੀ ਇਕੱਠੇ ਹੋਈਏ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਇਨਸਾਫ ਲਈ ਵੀ ਇਕੱਠੇ ਹੋਈਏ, ਆਪਾਂ ਸਿੱਖ ਰਾਜ ਲਈ ਵੀ ਇਕੱਠੇ ਹੋਈਏ, ਆਪਾਂ ਜਿਹੜੀਆਂ ਮਾੜੀਆਂ ਨੀਤੀਆਂ ਸਰਕਾਰਾਂ ਦੀਆਂ ਆਉਂਦੀਆਂ ਉਹਨਾਂ ਦੇ ਵਿਰੁੱਧ ਵੀ ਇਕੱਠੇ ਹੋਈਏ, ਕਿਉਂਕਿ ਜੇ ਆਪਾਂ ਬੋਲਣੋਂ ਹਟ ਗਏ ਤਾਂ ਇਹਨਾਂ ਨੇ ਆਪਾਂ ਨੂੰ ਦਬਾ ਲੈਣਾ। ਜਦੋਂ ਇਹਨਾਂ ਨੇ ਆਪਾਂ ਨੂੰ ਦਬਾ ਲਿਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੱਭਿਆ ਕਰੋਗੇ ਗਲੀਆਂ ਦੇ ਵਿੱਚੋਂ ਕਿ ਕੋਈ ਬੰਦਾ ਸਾਨੂੰ ਲੱਭ ਜੇ ਜਿਹੜਾ ਸਾਡੀ ਮਦਦ ਕਰੇ, ਸਾਡੇ ਲਈ ਬੋਲੇ, ਸਾਡੇ ਹੱਕਾਂ ਲਈ ਬੋਲੇ। ਤੇ ਜਿਹੜੇ ਅੱਜ ਹੱਕਾਂ ਲਈ ਬੋਲਦੇ ਆ ਉਹਨਾਂ ਦੇ ਹੱਕ ਦੇ ਵਿੱਚ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਖਾਸ ਕਰਕੇ ਜਿਹੜਾ ਮੀਡੀਆ ਦੇ ਵਿਰੁੱਧ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਬਹੁਤ ਸਾਰੀਆਂ ਕੋਝੀਆਂ ਚਾਲਾਂ ਚੱਲ ਰਹੀ ਆ। ਮੀਡੀਆ ਦੇ ਚੈਨਲ ਜਿਹੜੇ ਬੰਦ ਕਰ ਦਿੱਤੇ ਜਾਂਦੇ ਆ, ਕਿਉਂ? ਕਿ ਉਹ ਜਿਹੜਾ ਸੱਚਾਈ ਦੀ ਗੱਲ ਕਰਦੇ ਆ ਹਮੇਸ਼ਾ। ਜਦੋਂ ਸੱਚਾਈ ਦੀ ਗੱਲ ਕਰਦੇ ਆ, ਉਹਨਾਂ ਦੇ ਚੈਨਲ ਵੀ ਬੰਦ ਹੋਣਗੇ, ਉਹਨਾਂ ਨੂੰ ਨਜ਼ਰ ਬੰਦ ਵੀ ਕੀਤਾ ਜਾਊਗਾ, ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਸਿੱਟਿਆ ਜਾਊਗਾ। ਪਰ ਮੀਡੀਆ ਜਿਹੜਾ ਸੱਚ ਦੀ ਡਿਮਾਂਡ ਕਰਦਾ, ਸੱਚ ਦੀ ਗੱਲ ਕਰਦਾ, ਉਹ ਹਮੇਸ਼ਾ ਤਿਆਰ ਬਰ ਤਿਆਰ ਤੇ ਖੜਾ। ਅਸੀਂ ਵੀ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਉਹਨਾਂ ਦੇ ਨਾਲ ਹਮੇਸ਼ਾ ਡਟ ਕੇ ਖੜੇ ਹਾਂ। ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਤੇ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ, ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਕੇ ਤੁਸੀਂ ਸਿੱਖ ਕੌਮ ਨੂੰ ਜਿਹੜਾ ਉਹ ਦਬਾ ਨਹੀਂ ਸਕਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਂਕ ਵਿਖੇ ਜੋ ਸ਼ਹੀਦੀ ਦਿਹਾੜਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਅੱਜ ਇਹ ਸਾਡਾ ਚੜ੍ਹਦੀ ਕਲਾ ਦਾ ਪ੍ਰਤੀਕ ਜਿਹੜਾ ਜੈਕਾਰਿਆਂ ਦੇ ਰੂਪ ਵਿੱਚ ਅਸੀਂ ਪ੍ਰੋਗਰਾਮ ਕੀਤਾ ਹੈ, ਜਿਸ ਵਿੱਚ ਹਮੇਸ਼ਾ ਹੀ ਜਿਹੜੀ ਸਿੱਖ ਕੌਮ ਹੈ ਚੜ੍ਹਦੀ ਕਲਾ 'ਚ ਰਹੀ ਹੈ ਤੇ ਚੜ੍ਹਦੀ ਕਲਾ 'ਚ ਰਹੇਗੀ। ਬਾਕੀ ਸਿੱਖ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਣ ਦੀ ਬੇਨਤੀ ਕਰਦੇ ਹਾਂ। ਇਹ ਕਿਸਾਨ ਯੂਨੀਅਨ ਦੇ ਮਾਧਿਅਮ ਰਾਹੀਂ ਅਸੀਂ ਸਮੁੱਚੇ ਪੰਥ ਨੂੰ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਕੇ ਦੇ ਰਹਿਣ ਦੀ ਬੇਨਤੀ ਕਰਦੇ ਹਾਂ, ਤਾਂ ਕਿ ਜਿਹੜਾ ਹੈਗਾ ਜਿਹੜਾ ਪੰਥ ਹੈ ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਰਹੇਗਾ। ਜਿਹੜੇ ਅੱਜ ਸਾਹਿਬਜ਼ਾਦਿਆਂ ਨੂੰ ਅੱਜ ਕਿਸਾਨ ਯੂਨੀਅਨ ਵੱਲੋਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।